ਦੋਸਤੋ, ਇਹ ਵੀਡੀਓ ਨੂੰ ਧਿਆਨ ਨਾਲ ਵੇਖਿਓ। ਰੱਬ ਕਦੀ ਵੀ ਕਿਸੇ ਦੇ ਨਾਲ ਇੱਦਾਂ ਨਾ ਕਰੇ, ਕਿਉਂਕਿ ਤੁਹਾਡੇ ਘਰ ਦੇ ਵਿੱਚ ਵੀ ਬੱਚੇ ਨੇ ਤੇ ਉਹ ਵੀ ਸ਼ਾਇਦ ਇੱਦਾਂ ਹੀ ਕਰਦੇ ਹੋਣਗੇ ਸਟੰਟਬਾਜ਼ੀ। ਤੇ ਇਹ ਲੜਕਾ ਵੀ ਦੇਖੋ, ਇੱਕ ਫੇਰੀ ਵਾਲਾ ਲੜਕਾ ਹੈ, ਕੰਬਲ ਵਗੈਰਾ ਵੇਚਦਾ ਹੈ ਤੇ ਇਹ ਹੁਣ ਰਸਤੇ ਦੇ ਵਿੱਚ ਕੰਬਲ ਰੱਖ ਕੇ ਇਹਦੇ ਉੱਤੇ ਸਟੰਟਬਾਜ਼ੀ ਕਰ ਰਿਹਾ ਹੁੰਦਾ ਹੈ। ਤੇ ਇਹ ਸਟੰਟਬਾਜ਼ੀ ਕਰਦੇ ਕਰਦੇ ਹੀ ਜਦੋਂ ਇਹ ਬਾਜੀ ਪਾਉਂਦਾ ਹੈ ਤਾਂ ਇਹਦੀ ਦੇਖਿਓ ਤੁਸੀਂ, ਇਹ ਗਰਦਨ ਥੱਲੇ ਵੱਜੀ ਹੈ ਤੇ ਉਹਦੇ ਕਰਕੇ ਇਹਦੀ ਜਿਹੜੀ ਗਰਦਨ ਦੀ ਹੱਡੀ ਟੁੱਟ ਗਈ, ਮੌਤ ਹੋ ਜਾਂਦੀ ਹੈ। ਇਹਦਾ 6 ਦਿਨ ਤੱਕ ਇਲਾਜ ਚੱਲਦਾ ਹੈ ਅਹਿਮਦਾਬਾਦ ਦੇ ਹੋਸਪਿਟਲ ਦੇ ਵਿੱਚ ਤੇ ਆਖਿਰਕਾਰ ਡਾਕਟਰ ਇਹਨੂੰ ਜਵਾਬ ਦੇ ਦਿੰਦੇ ਨੇ ਤੇ ਇਹਦੀ ਹੋਸਪਿਟਲ ਦੇ ਵਿੱਚ ਹੀ ਮੌਤ ਹੋ ਜਾਂਦੀ ਹੈ। ਇਸ ਵੀਡੀਓ ਨੂੰ ਦੱਸਣ ਦਾ ਮਕਸਦ ਇਹੀ ਸੀ ਕਿ ਤੁਹਾਡੇ ਵੀ ਘਰ ਦੇ ਵਿੱਚ ਬੱਚੇ ਹੁੰਦੇ ਨੇ, ਉਹ ਵੀ ਕਈ ਵਾਰੀ ਇਹੋ ਜਿਹੀ ਸਟੰਟਬਾਜ਼ੀ ਕਰਦੇ ਨੇ, ਜਾਂ ਫਿਰ ਕਈ ਵਾਰੀ ਕਿਸੇ ਚੌਰ ਦੇ ਵਿੱਚ ਆ ਕੇ ਅਸੀਂ ਇੱਦਾਂ ਦੀਆਂ ਊਟ ਪਟਾਂਗ ਬਾਜ਼ੀਆਂ ਪਾਉਣੀਆਂ ਸ਼ੁਰੂ ਕਰ, ਪਰ ਇੱਦਾਂ ਸਾਨੂੰ ਨਹੀਂ ਕਰਨਾ ਚਾਹੀਦਾ। ਕਈ ਵਾਰੀ ਇਹ ਸਾਡੇ 'ਤੇ ਉਲਟ ਹੀ ਪੈ ਜਾਂਦਾ ਹੈ, ਜਿਸ ਤਰ੍ਹਾਂ ਇਹ ਲੜਕੇ ਦੇ ਨਾਲ ਹੋਇਆ ਤੇ ਇਹਨੇ ਆਪਣੀ ਜਾਨ ਤੋਂ ਹੱਥ ਧੋ ਬੈਠਾ।